veena verma ਜੀ ਦੀ ਕਹਾਣੀ ਸ਼ੁਗਰ ਡੈਡੀ ਦਾ ਅਗਲਾ ਭਾਗ। ਪਾਪ ਕਰ ਰਿਹਾ ਹੈ ਤੂੰ, ਭੁਗਤੇਂਗਾ ਇੱਕ ਦਿਨ। ਕਦੇ ਸੱਚ ਨਹੀਂ ਬੋਲਦਾ, ਕਦੇ ਚੰਗੇ ਕਰਮ ਨਹੀਂ ਕੀਤੇ, ਰੱਬ ਦਾ ਨਾਮ ਤੱਕ ਨਹੀਂ ਲਿਆ ਤੂੰ ਕਦੇ। ਪਤਾ ਨਹੀਂ ਕਿਉਂ ਜੰਮਿਆ ਸੀ ਤੂੰ ਤੇਰੀ ਮਾਂ ਨੇ। ਲੋਕਾਂ ਨੂੰ ਦੇਖ ਕਿਵੇਂ ਪੂਰੇ ਪਰਿਵਾਰ ਮਿਲ ਕੇ ਪੂਜਾ ਪਾਠ ਕਰਦੇ ਨੇ, ਭਜਨ ਕੀਰਤਨ ਕਰਦੇ ਨੇ, ਤੀਰਥ ਕਰਨ ਜਾਂਦੇ ਨੇ, ਪਰ ਤੇਰੇ ਮੂੰਹ 'ਚੋਂ ਹਮੇਸ਼ਾ ਸਿਰਫ ਗੰਦੀਆਂ ਗਾਲ੍ਹਾਂ ਨਿਕਲਦੀਆਂ ਨੇ, ਕਦੇ ਕੋਈ ਚੰਗੀ ਗੱਲ ਨਹੀਂ ਨਿਕਲੀ। ਬਲੱਡੀ ਸੈਕਸ ਐਨੀਮਲ, ਸ਼ਕੁੰਤਲਾ ਵਾਰ-ਵਾਰ ਕਹਿੰਦੀ। ਪਤਾ ਨਹੀਂ ਸਾਡੇ ਦੇਸੀ ਲੋਕ ਹਰ ਵੇਲੇ ਪਾਪ ਪੁੰਨ ਦੇ ਹਿਸਾਬ 'ਚ ਕਿਉਂ ਪਏ ਰਹਿੰਦੇ ਨੇ। ਗੋਰਿਆਂ ਨੂੰ ਵੇਖ, ਸਾਲੇ ਰੱਜ ਕੇ ਜ਼ਿੰਦਗੀ ਜਿਉਂਦੇ ਨੇ। ਜਿੰਨੇ ਮਰਜ਼ੀ ਇਸ਼ਕ ਕਰੋ, ਜਿੰਨੇ ਮਰਜ਼ੀ ਵਿਆਹ ਕਰਵਾਓ, ਬਿਨਾਂ ਵਿਆਹ ਤੋਂ ਬੱਚੇ ਜੰਮੀ ਜਾਓ, ਕੋਈ ਨਹੀਂ ਪੁੱਛਦਾ। ਪਰ ਅਸੀਂ ਹਰ ਗੱਲ ਨੂੰ ਧਰਮ ਦੀ ਤੱਕੜੀ 'ਚ ਤੋਲਦੇ ਹਾਂ, ਪਾਪ ਪੁੰਨ ਛਾਣਦੇ ਹਾਂ। ਸਾਰੀ ਉਮਰ ਇਹੀ ਸਿਆਪੇ ਨਹੀਂ ਮੁੱਕਦੇ ਸਾਡੇ। ਉਹ ਨਫ਼ਰਤ ਨਾਲ ਜਵਾਬ ਦਿੰਦਾ। ਪਰ ਆਪਾਂ ਤਾਂ ਗੋਰੇ ਨਹੀਂ। ਕੁਝ ਤਾਂ ਸ਼ਰਮ ਕਰ, ਬੁੱਢਾ ਹੋ ਚੱਲਿਆਂ। ਹੁਣ ਤਾਂ ਛੱਡ ਦੇ ਆਸ਼ਕੀਆਂ ਕਰਨੀਆਂ, ਰੱਬ ਨੂੰ ਯਾਦ ਕਰ ਲਿਆ ਕਰ ਕਦੇ, ਸ਼ਕੁੰਤਲਾ ਸਮਝਾਉਂਦੀ। ਇੰਗਲੈਂਡ ਆ ਇਹ, ਇੱਕ ਸਦਾਬਹਾਰ ਮੁਲਕ। ਇੱਥੇ 80 ਸਾਲ ਦੇ ਬੁੱਢੇ ਨੂੰ ਵੀ ਆਸ਼ਕੀ ਕਰਨ ਦਾ ਓਨਾ ਹੀ ਹੱਕ ਹੈ ਜਿੰਨਾ 18 ਸਾਲ ਦੇ ਮੁੰਡੇ ਨੂੰ। ਇਸ ਲਈ ਇੱਥੇ ਹਰ ਕੋਈ ਇਸ਼ਕ ਕਰ ਰਿਹਾ। ਵੈਸੇ ਵੀ ਇਸ਼ਕ ਦਾ ਕੋਈ ਫਾਰਮੂਲਾ ਨਹੀਂ ਹੁੰਦਾ, ਇਹ ਚਮਤਕਾਰ ਕਿਸੇ ਨਾਲ ਕਿਸੇ ਟਾਈਮ ਵੀ ਹੋ ਸਕਦਾ ਹੈ। ਤੂੰ ਵੀ ਕਰਕੇ ਦੇਖ ਇਸ਼ਕ, ਜ਼ਿੰਦਗੀ ਦਾ ਨਜ਼ਾਰਾ ਆਜੂਗਾ। ਤੈਨੂੰ ਸਭ ਪੂਜਾ ਪਾਠ ਛੱਡ ਦੇਵੇਂਗੀ ਜਿੱਦਣ ਤੈਨੂੰ ਇਸ਼ਕ ਹੋ ਗਿਆ ਕਿਸੇ ਨਾਲ। ਉਹ ਆਪਣੀ ਪਤਨੀ ਨੂੰ ਛੇੜਦਾ। ਦੁਰ ਫਿੱਟੇ ਮੂੰਹ ਤੇਰੇ, ਕੀੜੇ ਪੈਣਗੇ ਤੇਰੀ ਜੀਭ 'ਚ, ਕਿੰਨਾ ਗੰਦ ਬਕਦਾ ਏ ਦਿਨ ਰਾਤ। ਉਹ ਨਫ਼ਰਤ ਨਾਲ ਭਰ ਜਾਂਦੀ। ਇਹ ਤਕਰੀਬਨ ਰੋਜ਼ ਦਾ ਹੀ ਕੰਮ ਸੀ। ਉਹ ਸ਼ਰਾਬ ਨਾਲ ਡੱਕਿਆ ਅੱਧੀ ਰਾਤ ਪਿੱਛੋਂ ਘਰ ਮੁੜਦਾ। ਉਹਦੀ ਪਤਨੀ ਉਹਦਾ ਖਾਣਾ ਤਿਆਰ ਕਰਕੇ ਉਹਦੀ ਉਡੀਕ ਕਰ ਰਹੀ ਹੁੰਦੀ। ਜੇ ਉਹਨੂੰ ਭੁੱਖ ਹੁੰਦੀ ਤਾਂ ਦੋ ਚਾਰ ਬੁਰਕੀਆਂ ਖਾ ਲੈਂਦਾ, ਵਰਨਾ ਸਿੱਧਾ ਆਪਣੇ ਬੈੱਡਰੂਮ 'ਚ ਚਲਾ ਜਾਂਦਾ ਤੇ ਉਹ ਆਪਣੇ ਬੈੱਡਰੂਮ 'ਚ ਚਲੇ ਜਾਂਦੀ। ਬਹੁਤ ਸਾਲਾਂ ਤੋਂ ਇਕੱਠੇ ਨਹੀਂ ਸੁੱਤੇ ਸੀ ਉਹ। ਸ਼ਕੁੰਤਲਾ ਸੁੱਚ ਸੋਧ ਰੱਖਦੀ ਸੀ ਆਪਣਾ। ਸਮਾਂ ਤੇ ਧਿਆਨ ਧਰਮ ਕਰਮ ਤੇ ਪੂਜਾ ਪਾਠ 'ਚ ਬਿਤਾਉਂਦੀ ਸੀ। ਆਪਣੇ ਪਤੀ ਨਾਲ ਸਰੀਰਕ ਸੰਬੰਧ ਤਕਰੀਬਨ ਖਤਮ ਹੋ ਚੁੱਕੇ ਸੀ ਉਹਦੇ। ਜੇ ਉਹ ਕਦੇ ਕੋਸ਼ਿਸ਼ ਵੀ ਕਰਦਾ ਤਾਂ ਉਹ ਸਾਫ਼ ਇਨਕਾਰ ਕਰ ਦਿੰਦੀ। ਕਿਸ਼ੋਰੀ ਲਾਲ ਦੇ ਮੂੰਹ 'ਚੋਂ ਆਉਂਦੀ ਸ਼ਰਾਬ ਤੇ ਸਿਗਰਟਾਂ ਦੀ ਬਦਬੂ ਕਾਰਨ ਉਹਨੂੰ ਉਲਟੀ ਆ ਜਾਂਦੀ ਸੀ। ਉਹਦੀ ਨਫ਼ਰਤ ਦਾ ਕਾਰਨ ਕਿਸ਼ੋਰੀ ਲਾਲ ਦਾ ਅਨੇਕਾਂ ਔਰਤਾਂ ਦੇ ਨਾਲ ਸੰਬੰਧ ਵੀ ਸੀ। ਉਹ ਡਰਦੀ ਸੀ ਕਿ ਕੀ ਪਤਾ ਕਿ ਅੱਜ ਉਹ ਕਿਹਦੇ ਨਾਲ ਖੇਹ ਖਾ ਕੇ ਆਇਆ ਹੈ। ਪਤਾ ਨਹੀਂ ਕਿਹੜੀ ਗੰਦੀ ਨਾਲੀ 'ਚ ਮੂੰਹ ਮਾਰ ਕੇ ਆਇਆ। ਕੋਈ ਬਿਮਾਰੀ ਲੱਗਣ ਦਾ ਵੀ ਖ਼ਤਰਾ ਸੀ ਉਹਨੂੰ। ਜਦੋਂ ਵੀ ਉਹ ਉਹਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ, ਉਹ ਉਹਨੂੰ ਆਨੇ-ਬਹਾਨੇ ਟਾਲ ਦਿੰਦੀ। ਕਿਸ਼ੋਰੀ ਲਾਲ ਨੂੰ ਵੀ ਆਪਣੀ ਪਤਨੀ ਦੀ ਕੋਈ ਬਹੁਤੀ ਲੋੜ ਨਹੀਂ ਸੀ।
ਉਹਦੀ ਸਰੀਰਕ ਭੁੱਖ ਪੂਰੀ ਕਰਨ ਲਈ ਹੋਰ ਬਹੁਤ ਔਰਤਾਂ ਮੌਜੂਦ ਸੀ। ਇਸ ਲਈ ਉਹਦੀ ਪਰਵਾਹ ਵੀ ਨਹੀਂ ਸੀ ਕਰਦਾ। ਸ਼ਕੁੰਤਲਾ ਨੂੰ ਇੱਕ ਹੋਰ ਵੀ ਸ਼ਿਕਵਾ ਸੀ ਕਿ ਉਹਦਾ ਪਤੀ ਉਹਦੇ ਨਾਲ ਕੋਈ ਭੇਦ ਸਾਂਝਾ ਨਹੀਂ ਸੀ ਕਰਦਾ। ਹਮੇਸ਼ਾ ਲੋਕਾਂ ਦੇ ਹੱਥਾਂ 'ਚ ਖੇਡਦਾ ਰਿਹਾ ਸੀ ਉਹ। ਕੋਈ ਵੀ ਗੱਲ ਉਹਨੂੰ ਉਦੋਂ ਲੋਕਾਂ ਤੋਂ ਪਤਾ ਲੱਗਦੀ ਸੀ, ਜਦੋਂ ਪੂਰੇ ਸ਼ਹਿਰ 'ਚ ਫੈਲ ਚੁੱਕੀ ਹੁੰਦੀ। ਆਪਣੇ ਪਤੀ ਨੂੰ ਫਿਰ ਪੁੱਛਦੀ ਤਾਂ ਉਹ ਸਾਫ਼ ਮੁੱਕਰ ਜਾਂਦਾ। ਬਿਜ਼ਨਸ 'ਚ ਕਈ ਵਾਰ ਘਾਟੇ ਖਾ ਚੁੱਕਿਆ ਸੀ ਉਹ। ਕਈ ਦੋਸਤਾਂ ਨੂੰ ਦਿੱਤਾ ਉਧਾਰ ਮੁੜਿਆ ਨਹੀਂ ਸੀ ਉਹਦਾ। ਪਰ ਉਹ ਆਪਣੀ ਪਤਨੀ ਨੂੰ ਕੁਝ ਨਾ ਦੱਸਦਾ ਕਿ ਖਾਮਖਾਹ ਘਰ 'ਚ ਕਲੇਸ਼ ਪਊਗਾ, ਲੋਕ ਤੈਨੂੰ ਯੂਜ਼ ਕਰਦੇ ਨੇ, ਪਤਾ ਨਹੀਂ ਤੈਨੂੰ ਕਦੋਂ ਅਕਲ ਆਊਗੀ, ਉਹ ਗੁੱਸੇ ਹੁੰਦੀ ਸੀ। We let people use ourselves. Sometime I like it, this is life. Money comes and goes, but we can't break our relations, ਉਹਦਾ ਜਵਾਬ ਹੁੰਦਾ। ਬੁਢੇਪੇ 'ਚ ਕੀ ਬਣੂਗਾ ਆਪਣਾ, ਜੇ ਤੂੰ ਐਵੇਂ ਹੀ ਪੈਸੇ ਲੁਟਾਉਂਦਾ ਰਿਹਾ। ਬੁਰੇ ਵਕਤ ਲਈ ਬਚਾ ਕੇ ਰੱਖਣਾ ਚਾਹੀਦਾ, ਉਹ ਸਮਝਾਉਂਦੀ। ਮੈਂ 60 ਸਾਲ ਦੀ ਉਮਰ 'ਚ ਰਿਟਾਇਰਮੈਂਟ ਲੈ ਲੈਣੀ ਐ। ਆਪਣੇ ਦੇਸੀ ਬੰਦਿਆਂ ਆਂਗੂੰ ਨਹੀਂ ਵੀ ਬਈ 100-100 ਸਾਲ ਦੀ ਉਮਰ 'ਚ ਵੀ ਪਹੁੰਚ ਕੇ ਕੰਮ ਨਹੀਂ ਛੱਡਣਾ। ਕਬਰ 'ਚ ਲੱਤਾਂ ਹੋਣਗੀਆਂ ਪਰ ਪੈਸੇ ਦਾ ਲਾਲਚ ਨਹੀਂ ਛੱਡਣਾ। ਮੈਂ ਤਾਂ ਆਪਣੀ ਜ਼ਿੰਦਗੀ ਇੰਜੋਏ ਕਰਨੀ ਆ। ਬਥੇਰਾ ਪੈਸਾ ਏ ਆਪਣੇ ਕੋਲ, ਭਾਵੇਂ ਸੱਤ ਜਨਮ ਤੱਕ ਖਰਚੀ ਜਾਈਏ, ਤੂੰ ਐਵੇਂ ਨਾ ਫਿਕਰ ਕਰਿਆ ਕਰ, ਉਹ ਲਾਪਰਵਾਹੀ ਨਾਲ ਕਹਿੰਦਾ। ਸਹੀ ਕਹਿੰਦਾ ਸੀ ਉਹ, ਧਨ ਦੀ ਕੋਈ ਕਮੀ ਨਹੀਂ ਸੀ ਉਹਨਾਂ ਕੋਲ। ਉਹਦਾ ਕਾਰੋਬਾਰ ਵਧੀਆ ਚੱਲਦਾ ਸੀ। ਕਈ ਮਕਾਨ ਤੇ ਹੋਰ ਜਾਇਦਾਦਾਂ ਖਰੀਦ ਰੱਖੀਆਂ ਸੀ ਉਹਨੇ। ਪੈਸਾ ਮੀਂਹ ਵਾਂਗ ਵਰਸਦਾ ਸੀ। ਰੱਜ ਕੇ ਖੁੱਲ੍ਹਾ ਖਰਚਣ ਦੇ ਬਾਵਜੂਦ ਬੈਂਕ ਨੋਟਾਂ ਨਾਲ ਭਰ ਜਾਂਦੇ ਸੀ ਹਰ ਮਹੀਨੇ। ਸ਼ਕੁੰਤਲਾ ਤਾਂ ਕੰਜੂਸ ਸੁਭਾਅ ਦੀ ਸੀ। ਬੜੇ ਸੰਜਮ ਨਾਲ ਚੱਲਦੀ ਸੀ। ਪਰ ਕਿਸ਼ੋਰੀ ਲਾਲ ਨੇ ਜ਼ਿੰਦਗੀ ਵਿੱਚ ਕਦੇ ਪੈਸੇ ਦੀ ਪਰਵਾਹ ਨਹੀਂ ਸੀ ਕੀਤੀ। ਕੀ ਹੁੰਦਾ ਸੀ ਸਾਡੇ ਕੋਲ, ਬੁੜ੍ਹੇ ਨੇ ਖਾਲੀ ਹੱਥ ਘਰੋਂ ਕੱਢਤਾ ਸੀ। ਇੱਕ ਪੈਸਾ ਨਹੀਂ ਮੰਗਿਆ ਕਦੇ ਕਿਸੇ ਤੋਂ, ਸਭ ਆਪਣੀ ਮਿਹਨਤ ਨਾਲ ਬਣਾਇਆ। ਕੀਹਦੇ ਲਈ ਛੱਡ ਕੇ ਜਾਣਾ ਏ? ਜਿੰਨਾ ਖਾਧਾ ਜਾਂਦਾ ਏ ਖਾ ਲਵੋ, ਬਾਕੀ ਉਜਾੜ ਦਿਓ। ਸਟੇਟ ਨੇ ਹੀ ਸਾਂਭਣਾ ਸਭ ਕੁਝ। ਉਹਦੀ ਬੇਪਰਵਾਹੀ ਵਿੱਚ ਦੁੱਖ ਵੀ ਝਲਕਦਾ ਸੀ ਕਿ ਸ਼ਕੁੰਤਲਾ ਆਪਣੇ ਪਤੀ ਦੀ ਮਾਨਸਿਕ ਹਾਲਤ ਸਮਝਦੀ, ਆਪਣੇ ਔਲਾਦ ਨਾ ਹੋਣ ਦਾ ਦੋਵਾਂ ਨੂੰ ਹੀ ਦੁੱਖ ਸੀ। ਉਹ ਕਿਸਮਤ ਦਾ ਫ਼ੈਸਲਾ ਸਮਝ ਕੇ ਸਬਰ ਕਰ ਬੈਠੀ ਸੀ ਤੇ ਕਿਸ਼ੋਰੀ ਲਾਲ ਆਪਣਾ ਦੁੱਖ-ਦਰਦ ਸ਼ਰਾਬ, ਸਿਗਰਟਾਂ ਤੇ ਅਯਾਸ਼ੀ 'ਚ ਕੱਢ ਦਿੰਦਾ ਸੀ। ਖ਼ੈਰ, ਜ਼ਿੰਦਗੀ ਚੱਲ ਰਹੀ ਸੀ। 70 ਸਾਲ ਦਾ ਹੋ ਗਿਆ ਸੀ ਉਹ, ਪਰ ਉਹਦੀਆਂ ਆਦਤਾਂ ਨਾ ਬਦਲੀਆਂ। ਉਹੀ ਰੰਗ-ਤਮਾਸ਼ੇ ਤੇ ਜ਼ਿੰਦਗੀ ਨੂੰ ਇੰਜੋਏ ਕਰਨ ਦੇ ਸ਼ੌਕ ਬਰਕਰਾਰ ਸਨ। ਔਰਤਾਂ ਦੀ ਉਹਨੂੰ ਹੁਣ ਵੀ ਕੋਈ ਕਮੀ ਨਹੀਂ ਸੀ। ਫ਼ਰਕ ਸਿਰਫ਼ ਇੰਨਾ ਸੀ ਕਿ ਕਈ ਜਵਾਨ ਕੁੜੀਆਂ ਉਹਨੂੰ ਮਜ਼ਾਕ 'ਚ ਸ਼ੂਗਰ ਡੈਡੀ ਕਹਿ ਕੇ ਸੱਦਦੀਆਂ। ਮਤਲਬ ਇੱਕ ਅਜਿਹਾ ਅਮੀਰ ਬੁੱਢਾ ਆਦਮੀ ਜੋ ਜਵਾਨ ਔਰਤਾਂ ਨੂੰ ਤੋਹਫ਼ਿਆਂ ਤੇ ਪੈਸਿਆਂ ਨਾਲ ਆਪਣੇ ਵੱਲ ਆਕਰਸ਼ਿਤ ਕਰਦਾ ਏ। ਕੁੜੀਆਂ ਦੀ ਗੱਲ ਸੁਣ ਕੇ ਉਹ ਹੱਸ ਛੱਡਦਾ, ਰੱਤੀ ਭਰ ਵੀ ਗੁੱਸਾ ਨਹੀਂ ਆਉਂਦਾ ਸੀ ਉਹਨੂੰ। ਇੱਕ ਵਾਰ ਅੱਧੀ ਰਾਤ ਨੂੰ ਸ਼ਰਾਬੀ ਹਾਲਤ 'ਚ ਪੌੜੀਆਂ ਤੋਂ ਡਿੱਗ ਪਿਆ ਸੀ। ਉਹਦੀ ਪਤਨੀ, ਜੋ ਕਿ ਆਪਣੇ ਬੈੱਡਰੂਮ 'ਚ ਸੁੱਤੀ ਪਈ ਸੀ, ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ। ਤੜਕੇ ਉੱਠ ਕੇ ਜਦੋਂ ਉਹਨੇ ਕਿਸ਼ੋਰੀ ਲਾਲ ਨੂੰ ਪੌੜੀਆਂ ਤੋਂ ਹੇਠਾਂ ਬੇਸੁਰਤ ਹੋਇਆ ਪਿਆ ਦੇਖਿਆ ਤਾਂ ਉਹ ਘਬਰਾ ਗਈ। ਉਹਨੇ ਤੁਰੰਤ ਐਂਬੂਲੈਂਸ ਸੱਦ ਕੇ ਉਹਨੂੰ ਹਸਪਤਾਲ ਪਹੁੰਚਾ ਦਿੱਤਾ। ਕਈ ਦਿਨ ਹਸਪਤਾਲ ਰਿਹਾ। ਡਾਕਟਰਾਂ ਨੇ ਸਾਰੇ ਮੈਡੀਕਲ ਟੈਸਟ ਤੇ ਇਲਾਜ ਕੀਤੇ, ਪਰ ਉਹਦੀ ਹਾਲਤ 'ਚ ਸੁਧਾਰ ਨਾ ਹੋਇਆ। ਡਾਕਟਰਾਂ ਨੇ ਦੱਸਿਆ ਕਿ ਕਿਸ਼ੋਰੀ ਲਾਲ ਦੇ ਸਿਰ 'ਚ ਸੱਟ ਵੱਜੀ ਸੀ, ਜਿਸ ਕਾਰਨ ਉਹਦਾ ਪੂਰਾ ਸਰੀਰ ਨਕਾਰਾ ਹੋ ਗਿਆ ਸੀ। ਪੂਰਾ ਜਿਸਮ ਜਿਵੇਂ ਪਥਰਾ ਗਿਆ ਸੀ। ਲੱਤਾਂ, ਬਾਹਾਂ, ਹੱਥ, ਪੈਰ, ਹੋਰ ਕੋਈ ਵੀ ਅੰਗ ਹਿਲਦਾ-ਜੁਲਦਾ ਨਹੀਂ ਸੀ। ਪੂਰੇ ਸਰੀਰ 'ਚ ਹਰਕਤ ਨਹੀਂ ਰਹੀ ਸੀ। ਸੁਣ ਸਕਦਾ ਸੀ ਪਰ ਬੋਲ ਨਹੀਂ ਸਕਦਾ ਸੀ। ਖਾਣਾ-ਪੀਣਾ ਬੰਦ ਹੋ ਗਿਆ ਸੀ ਉਹਦਾ। ਇੱਕ ਟਿਊਬ ਰਾਹੀਂ ਉਹਦੇ ਢਿੱਡ 'ਚ ਖੁਰਾਕ ਪਹੁੰਚਾਈ ਜਾ ਰਹੀ ਸੀ। ਮਲ-ਮੂਤਰ ਕਰਨ ਲਈ ਵੀ ਵਿਸ਼ੇਸ਼ ਉਪਕਰਨ ਲਗਾ ਦਿੱਤੇ ਗਏ ਸੀ। ਸਿਰਫ਼ ਅੱਖਾਂ ਠੀਕ ਸੀ ਉਹਦੀਆਂ। ਡਾਕਟਰ, ਨਰਸਾਂ ਜਾਂ ਕਿਸੇ ਹੋਰ ਨੇ ਕੋਈ ਗੱਲ ਪੁੱਛਣੀ ਹੁੰਦੀ ਤਾਂ ਉਹ ਅੱਖਾਂ ਝਪਕਾ ਕੇ ਜਵਾਬ ਦਿੰਦਾ। ਪਰ ਹਾਲਤ ਬੜੀ ਗੰਭੀਰ ਸੀ ਉਹਦੀ। ਚੰਗਾ ਭਲਾ ਚੱਲਦਾ-ਫਿਰਦਾ ਕਿਸ਼ੋਰੀ ਲਾਲ ਅਚਾਨਕ ਬਿਸਤਰ ਨਾਲ ਬੱਝ ਗਿਆ ਸੀ। ਕਈ ਮਹੀਨੇ ਹਸਪਤਾਲ ਵਿੱਚ ਰੱਖਣ ਪਿੱਛੋਂ ਡਾਕਟਰਾਂ ਨੇ ਉਹਦੀ ਪਤਨੀ ਨੂੰ ਸਮਝਾਇਆ ਕਿ ਉਹ ਹੁਣ ਕਦੇ ਠੀਕ ਨਹੀਂ ਹੋਵੇਗਾ। ਭਾਵੇਂ ਉਹਨੂੰ ਹਸਪਤਾਲ 'ਚ ਰੱਖੋ ਜਾਂ ਕਿਸੇ ਨਰਸਿੰਗ ਹੋਮ 'ਚ ਜਾਂ ਫਿਰ ਘਰ 'ਚ, ਕੋਈ ਫ਼ਰਕ ਨਹੀਂ ਸੀ ਪੈਣਾ। ਸੇਵਾ ਸੀ, ਜਿੰਨੀ ਮਰਜ਼ੀ ਕਰ ਲਵੋ। ਆਪਣੇ ਘਰ ਵਿੱਚ ਚਲਾ ਗਿਆ ਤਾਂ ਨਰਸਾਂ ਤੇ ਕੇਅਰਰ ਆਉਂਦੇ ਰਹਿਣਗੇ। ਹੋਰ ਕੁਝ ਨਹੀਂ ਸੀ ਕੀਤਾ ਜਾ ਸਕਦਾ। ਸ਼ਕੁੰਤਲਾ, ਜਿਹਨੇ ਸਾਰੀ ਉਮਰ ਪਤਨੀ ਧਰਮ ਨਿਭਾਇਆ ਤੇ ਪਤੀ ਦੀ ਸੇਵਾ ਕੀਤੀ ਸੀ, ਉਹਨੇ ਘਰ ਲਿਜਾਣ ਦਾ ਫ਼ੈਸਲਾ ਕੀਤਾ। ਅਜਿਹੀ ਹਾਲਤ 'ਚ ਉਹ ਆਪਣੇ ਪਤੀ ਨੂੰ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਰੱਬ ਨੇ ਇਹਨੂੰ ਇਹਦੇ ਕਰਮਾਂ ਦੀ ਸਜ਼ਾ ਦਿੱਤੀ ਹੈ, ਇਹ ਸੋਚ ਕੇ ਉਹ ਮੁੜ ਉਹਦੀ ਸੇਵਾ 'ਚ ਜੁਟ ਗਈ। ਹਸਪਤਾਲ ਡਿਸਚਾਰਜ ਪਿੱਛੋਂ ਆਪਣੇ ਕਮਰੇ 'ਚ ਬੈੱਡ 'ਤੇ ਕਿਸੇ ਨਿਰਜੀਵ ਵਸਤੂ ਵਾਂਗ ਪਿਆ ਰਹਿੰਦਾ ਸੀ ਕਿਸ਼ੋਰੀ ਲਾਲ। ਨਰਸਾਂ ਆਉਂਦੀਆਂ, ਉਹਦੀ ਸਿਹਤ ਦਾ ਮੁਆਇਨਾ ਕਰਕੇ ਚਲੀਆਂ ਜਾਂਦੀਆਂ। ਕੇਅਰਰ ਉਹਨੂੰ ਨਲ੍ਹਾ-ਧੁਲਾ ਜਾਂਦੇ। ਘਰ 'ਚ ਉਸ ਲਈ ਲੋੜੀਂਦੇ ਸਾਰੇ ਉਪਕਰਨ ਹਸਪਤਾਲ ਨੇ ਦੇ ਦਿੱਤੇ ਸੀ। ਸਪੈਸ਼ਲ ਬੈੱਡ, ਵ੍ਹੀਲਚੇਅਰ, ਕਈ ਹੋਰ ਚੀਜ਼ਾਂ ਜੋ ਕਿਸੇ ਅਪਾਹਜ ਬੰਦੇ ਲਈ ਚਾਹੀਦੀਆਂ ਨੇ। ਲੈਂਗੁਏਜ ਐਂਡ ਸਪੀਚ ਥੈਰਾਪਿਸਟ ਉਹਨੂੰ ਹਰ ਹਫ਼ਤੇ ਦੇਖਣ ਆਉਂਦਾ। ਉਹ ਕੋਸ਼ਿਸ਼ ਕਰ ਰਿਹਾ ਸੀ ਕਿ ਕਿਸ਼ੋਰੀ ਲਾਲ ਦੀ ਆਵਾਜ਼ ਵਾਪਸ ਆ ਜਾਵੇ, ਉਹ ਮੁੜ ਬੋਲਣਾ ਸਿੱਖ ਜਾਏ। ਹੌਲੀ-ਹੌਲੀ ਉਹ ਕਿਸ਼ੋਰੀ ਲਾਲ ਨੂੰ ਕਿਸੇ ਛੋਟੇ ਜਿਹੇ ਬੱਚੇ ਵਾਂਗ ਬੋਲਣਾ ਸਿਖਾ ਰਹੇ ਸਨ, ਪਰ ਉਹਨੂੰ ਬਹੁਤੀ ਕਾਮਯਾਬੀ ਨਾ ਮਿਲੀ। ਕਿਸ਼ੋਰੀ ਲਾਲ ਕੋਸ਼ਿਸ਼ ਕਰਕੇ ਵੀ ਆਪਣੀ ਜ਼ੁਬਾਨ ਨਹੀਂ ਚਲਾ ਸਕਦਾ ਸੀ। ਥੋੜ੍ਹੇ ਜਿਹੇ ਅਭਿਆਸ ਪਿੱਛੋਂ ਥੱਕ ਜਾਂਦਾ ਤੇ ਪ੍ਰੈਕਟਿਸ ਬੰਦ ਕਰ ਦਿੰਦਾ। ਸਾਰੇ ਫਾਰਮੂਲੇ ਜਦੋਂ ਫੇਲ੍ਹ ਹੋ ਗਏ ਤਾਂ ਸਪੀਚ ਥੈਰਾਪਿਸਟ ਨੇ ਇੱਕ ਅਜਿਹਾ ਲੈਪਟਾਪ ਲਿਆਂਦਾ ਜੋ ਅੱਖਾਂ ਦੀ ਹਰਕਤ ਨਾਲ ਚੱਲਦਾ ਸੀ। ਐਡਵਾਂਸ ਟੈਕਨਾਲੋਜੀ ਨਾਲ ਬਣਿਆ ਉਹ ਕੰਪਿਊਟਰ ਅਜਿਹੇ ਅਪਾਹਜ ਲੋਕਾਂ ਲਈ ਵਰਤਿਆ ਜਾਂਦਾ ਸੀ ਜੋ ਆਪਣੇ ਹੱਥ ਨਹੀਂ ਹਿਲਾ ਸਕਦੇ ਜਾਂ ਬੋਲ-ਚਾਲ ਨਹੀਂ ਸਨ ਸਕਦੇ।
ਆਈ ਰੇਂਜ ਕਮਿਊਨੀਕੇਸ਼ਨ ਸਿਸਟਮ ਰਾਹੀਂ ਇਸ ਕੰਪਿਊਟਰ ਵਿਚਲਾ ਕੈਮਰਾ ਆਦਮੀ ਦੀ ਅੱਖ ਦੀ ਪੁਤਲੀ ਵਿਚਲੀ ਹਰਕਤ ਬੜੀ ਫੁਰਤੀ ਨਾਲ ਦੇਖ ਲੈਂਦਾ ਸੀ। ਆਪਣੀਆਂ ਅੱਖਾਂ ਰਾਹੀਂ ਬੰਦਾ ਕਿਸੇ ਵੀ ਅੱਖਰ, ਸ਼ਬਦ ਜਾਂ ਫਿਰ ਤਸਵੀਰ 'ਤੇ ਨਜ਼ਰ ਟਿਕਾ ਦਿੰਦਾ ਤੇ ਕੰਪਿਊਟਰ ਉਹਦੇ ਦਿਮਾਗ਼ 'ਤੇ ਚੱਲ ਰਹੀ ਸਾਰੀ ਗੱਲਬਾਤ ਰਿਕਾਰਡ ਕਰਕੇ ਟਾਈਪ ਕਰ ਦਿੰਦਾ ਸੀ। ਕਿਸ਼ੋਰੀ ਲਾਲ ਲਈ ਇਹ ਵਿਸ਼ੇਸ਼ ਯੰਤਰ ਬੜਾ ਸਹਾਈ ਸਿੱਧ ਹੋਇਆ। ਸਪੀਚ ਥੈਰਾਪਿਸਟ ਦੀ ਮਦਦ ਨਾਲ ਉਹ ਹੌਲੀ-ਹੌਲੀ ਇਹਦੀ ਵਰਤੋਂ ਕਰਨ ਲੱਗਾ। ਜੇ ਕੋਈ ਗੱਲ ਕਹਿਣੀ ਹੁੰਦੀ, ਉਹ ਲੈਪਟਾਪ ਦੀ ਸਕਰੀਨ 'ਤੇ ਟਾਈਪ ਕਰ ਦਿੰਦਾ। ਆਪਣੀਆਂ ਨਜ਼ਰਾਂ ਰਾਹੀਂ ਸਿਰਫ਼ ਉਹੀ ਨਹੀਂ, ਉਹਦੇ ਆਸੇ-ਪਾਸੇ ਦੇ ਹੋਰ ਲੋਕ ਵੀ ਸੌਖੇ ਹੋ ਗਏ ਸਨ ਕਿ ਚਲੋ ਉਹਦੇ ਨਾਲ ਗੱਲਬਾਤ ਦਾ ਕੋਈ ਸਾਧਨ ਤਾਂ ਬਣਿਆ। ਹੁਣ ਉਹ ਅਕਸਰ ਆਪਣੇ ਜਾਣ-ਪਛਾਣ ਵਾਲਿਆਂ ਨੂੰ ਈਮੇਲ ਭੇਜਦਾ ਰਹਿੰਦਾ ਸੀ। ਇੰਟਰਨੈੱਟ 'ਤੇ ਗੰਦੀਆਂ ਔਰਤਾਂ ਦੀਆਂ ਅਸ਼ਲੀਲ ਤਸਵੀਰਾਂ ਦੇਖਦਾ ਮਨੋਰੰਜਨ ਲਈ ਇੱਕ ਅਨੋਖਾ ਢੰਗ ਲੱਭ ਲਿਆ ਸੀ। ਆਪਣੀ ਸਪੀਚ ਥੈਰਾਪਿਸਟ ਨਾਲ ਅਕਸਰ ਈਮੇਲ ਰਾਹੀਂ ਗੱਲਾਂ ਕਰਦਾ ਸੀ ਉਹ। ਸਪੀਚ ਥੈਰਾਪਿਸਟ ਹੁਣ ਉਹਦਾ ਕੇਸ ਬੰਦ ਕਰਨਾ ਚਾਹੁੰਦਾ ਸੀ, ਕਿਉਂਕਿ ਉਹਨੇ ਜੋ ਟ੍ਰੇਨਿੰਗ ਦੇਣੀ ਸੀ, ਉਹ ਦੇ ਚੁੱਕਿਆ ਸੀ। "Dear Mister Lal, I am closing your case now. Please let me know if you need any other help." Speech therapist ਨੇ ਉਹਨੂੰ ਈਮੇਲ ਕਰਕੇ ਦੱਸਿਆ। "Can you find a woman for me, please? I will pay you the money. Life is very boring otherwise." Kishori Lal ਨੇ ਤੁਰੰਤ ਜਵਾਬ ਦਿੱਤਾ। ਧੰਨਵਾਦ।